ਆਹ ਜੀ ਸਾਡੇ ਪਿੰਡ ਦਾ ਯੋਧਾ, ਪਿੰਡ ਸਾਹਿਬ ਚੰਦ ਦਾ ਜਗਜੀਤ ਸਿੰਘ ਭੁੱਲਰ। ਇਹ ਕਹਿੰਦਾ ਹੱਥ ਲਾ ਕੇ ਆਊਂਗਾ, ਉਹ ਸਾਹਮਣੇ ਬੈਰੀਗੇਟ ਆ। ਚੱਲੀਏ ਫਿਰ, ਵੇਖੀ ਜਾਊਗੀ। ਆ ਜਾ ਫਿਰ ਆ। ਆਪਾਂ ਬੰਦੇ ਹੈਗੇ ਤਿੰਨ, ਉਹ ਪਿੱਛੇ ਹੀ ਖੜ੍ਹ ਗਿਆ ਮਨਦੀਪ। ਚੱਲ ਕੋਈ ਨਹੀਂ ਫਿਰ, ਆਪਾਂ ਤਕੜੇ ਬਹੁਤ ਆ ਬੰਦੇ। ਚਲੋ ਜੀ, ਚਲੋ ਜੀ। ਇਹਨਾਂ ਨੇ ਉਹ ਤਾਂ ਨਹੀਂ ਕੀਤਾ ਵੀ ਕਿੱਥੋਂ ਤੱਕ ਆ ਸਕਦੇ ਆ ਬੈਰੀਗੇਟਾਂ ਕੋਲੇ ਆਪਾਂ?
ਆ ਜੀ, ਜਿਹੜਾ ਬੋਰਡ ਜਿਹੇ ਤਾਂ ਹੀ ਜਾ ਸਕਦੇ ਆ।
ਇੱਥੋਂ ਤੱਕ?
ਉਹ ਦੂਜਾ ਉਹਨਾਂ ਦੀ ਹੈਗੀ ਹੱਦ ਹੈ।
ਅੱਛਾ, ਇੱਥੋਂ ਤੱਕ।
ਆ ਨਹੀਂ, ਜਿਹੜਾ ਉਹ ਲੱਗਾ।
ਅੱਛਾ, ਠੀਕ ਹੈ। ਉਹ ਸਾਹਮਣੇ ਬੋਰਡ ਲੱਗਿਆ ਹੋਇਆ ਹੈ ਨਾ, ਉਹ ਜਿਹੜਾ ਚੇਤਾਵਨੀ ਵਾਲਾ ਲਾਇਆ ਉਹਨਾਂ ਨੇ। ਆਹ ਬੋਰਡ ਲਾਇਆ ਵੀ ਕਹਿੰਦੇ ਇਦੂੰ ਬਾਅਦ ਤੁਸੀਂ ਆ ਨਹੀਂ ਸਕਦੇ, CRPF ਖੜ੍ਹੀ ਹੈ ਇੱਥੇ, CRPF ਖੜ੍ਹੀ ਹੈ ਨਾ। ਆਹ ਆ ਗਏ ਜੀ ਬਿਲਕੁਲ ਨਜ਼ਦੀਕ ਅਸੀਂ। ਉਹ ਆਵਾਜ਼ਾਂ ਮਾਰਤੀਆਂ, ਕਹਿੰਦੇ ਜਾਓ ਵੀ ਇੱਧਰ। ਕੋਈ ਨਹੀਂ, ਅਸੀਂ ਜਦੋਂ ਟੱਪਣਾ ਆਇਆ ਕੋਈ ਨਹੀਂ ਰੋਕ ਸਕਦਾ ਸਾਨੂੰ, ਹੈ ਕਿ ਨਹੀਂ ਤਾਇਆ? ਜਦੋਂ ਅਸੀਂ ਟੱਪਣਾ।
ਇਹ ਥੋੜ੍ਹੇ ਦਿਨਾਂ ਦੇ ਬਾਰਡਰ ਆ, ਇਹ ਚੱਕੇ ਜਾਣੇ ਇਹਨਾਂ ਨੇ, ਆਪਦੀ ਆਪ ਚੱਕ ਕੇ ਲੈ ਜਾਣੇ ਇੱਥੋਂ।
ਹਾਂ।
ਦਿੱਲੀ ਜਾਣੀਆਂ ਇਹ ਟਰਾਲੀਆਂ।
ਇਹ ਤਾਂ ਚੱਕ ਹੀ ਦੇਣਾ ਕਿ ਜਦੋਂ ਸਾਡੀ ਵਾਰੀ ਆ ਗਈ। ਸਮੇਂ ਸਮੇਂ ਦੀ ਗੱਲ ਹੈ ਕਿ ਨਹੀਂ ਤਾਇਆ? ਆਹ ਵੀ ਲਾਇਆ ਪਿਆ ਸਾਡਾ ਖਾਲਸਾਈ ਝੰਡਾ, ਜੋ ਕਿ ਸਿੱਖ ਧਰਮ ਦਾ ਪ੍ਰਤੀਕ ਆ, ਹਨਾ।
ਖਾਲਸਾਈ ਝੰਡਾ।
ਦੇਖੋ ਜੀ, ਆਹ ਸਟੇਜ ਲੱਗੀ ਆ ਨੇੜੇ ਹੀ।
ਉੱਥੋਂ।
ਇੱਥੇ ਜਿਹੜੀਆਂ ਨਿਸ਼ਾਨੀਆਂ ਜਿਹੀਆਂ ਵੱਜੀਆਂ ਹੈ ਤਾਂ ਜਿਹੜੀਆਂ ਉਹ ਡਿੱਗਦੇ ਸੀ ਗੋਲੇ ਆ ਕੇ, ਉਹ ਵੀ ਇੱਥੇ ਹੀ ਹੈਗੇ ਆ ਕਿਤੇ?
ਉਹ ਤਾਂ ਬਹੁਤ ਅੱਥਰੂ ਗੈਸ ਜੇ, ਉਹ ਤਾਂ ਧੂੰਆਂ ਜਿਹਾ ਸੀ ਉਦੋਂ।
ਅੱਛਾ।
ਬਹੁਤ ਚਿਰ ਪਿਆ ਰਿਹਾ ਬਰੂਦ ਜਿਹਾ ਉਹ।
ਅੱਛਾ।
ਉਹ ਹੁਣ ਮੀਂਹਾਂ ਮੂੰਹਾਂ ਨਾਲ ਧੋਤਾ ਗਿਆ।
ਠੀਕ ਹੈ ਜੀ। ਹੋ ਹੋ ਜੀ ਕਰਨ ਲੱਗ ਗਿਆ ਨਾ ਹੋਰ ਹੀ।